ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਇੱਕ ਬਹੁਤ ਵੱਡਾ ਮੁੱਦਾ ਚੁੱਕਣ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਜੀ ਡੀ ਐਸ ਦੀ ਪੋਸਟ ਆਈ ਸੀ, ਜਿਸ ਨੂੰ ਆਪਾਂ ਗ੍ਰਾਮ ਡਾਕ ਸੇਵਕ ਕਹਿੰਦੇ ਹਨ, ਜੋ ਕਿ ਦਸਵੀਂ ਬੇਸ 'ਤੇ ਹੁੰਦੀ ਹੈ। ਜੋ ਕਿ ਮੈਂ ਆਪਣੀ ਅੱਜ ਇੱਕ ਸਟੋਰੀ ਦੱਸਣ ਜਾ ਰਿਹਾ ਹਾਂ। ਮੈਂ ਇਸ ਫਾਰਮ ਨੂੰ ਚਾਰ ਸਾਲ ਤੋਂ ਭਰਦਾ ਆ ਰਿਹਾ ਹਾਂ, ਪਰ ਮੇਰਾ ਨੰਬਰ ਅਜੇ ਤੱਕ ਨਹੀਂ ਪਿਆ, ਕਿਉਂਕਿ ਇਸ ਦਾ ਮੁੱਖ ਵੱਡਾ ਕਾਰਨ ਇਹ ਹੈ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਸੀ, ਉਦੋਂ ਕਰੋਨਾ ਦਾ ਟਾਈਮ ਸੀ, ਤਾਂ ਬੱਚਿਆਂ ਦੇ ਸੌ ਵਿੱਚੋਂ ਸੌ ਨੰਬਰ ਆ ਗਏ। ਤੁਸੀਂ ਇਸ ਲਿਸਟ ਵਿੱਚ ਦੇਖ ਸਕਦੇ ਹੋ, ਇਹ ਇੱਕ ਰਿਜ਼ਲਟ ਹੈ ਜੋ ਕਿ ਤਿੰਨ ਚਾਰ ਦਿਨ ਪਹਿਲਾਂ ਆਇਆ ਸੀ। ਇਸ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਪੰਜਾਬ ਦੀਆਂ ਕਈ ਡਿਵੀਜ਼ਨਾਂ ਹਨ, ਜਿਵੇਂ ਕਿ ਸਭ ਤੋਂ ਪਹਿਲਾਂ ਅੰਮ੍ਰਿਤਸਰ ਡਿਵੀਜ਼ਨ ਹੈ। ਇਸ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ ਕਿ ਸੌ ਵਿੱਚੋਂ ਸੌ ਨੰਬਰ ਆਏ ਹੋਏ ਹਨ। ਤੁਸੀਂ ਇਸ ਸਾਰੀ ਲਿਸਟ ਨੂੰ ਚੈੱਕ ਕਰ ਸਕਦੇ ਹੋ, ਕੋਈ ਵੀ ਇਸ ਵਿੱਚ ਸੌ ਤੋਂ ਥੱਲੇ ਨਹੀਂ ਹੈ। ਤਾਂ ਇਸ ਲਈ ਆਪਾਂ ਇਹ ਮੁੱਦਾ ਚੱਕਣਾ ਹੈ ਕਿ ਇਸ ਵੈਕੰਸੀ ਦੇ ਵਿੱਚ ਪੇਪਰ ਹੋਇਆ ਕਰੇ, ਤਾਂ ਜੋ ਪੁਰਾਣੇ ਬੱਚਿਆਂ ਨੂੰ ਵੀ ਇਸ ਭਰਤੀ ਵਿੱਚ ਮੌਕਾ ਮਿਲ ਸਕੇ। ਇਸ ਕਰਕੇ ਮੈਂ ਇਸ ਵੀਡੀਓ ਨੂੰ ਬਣਾ ਰਿਹਾ ਹਾਂ, ਤਾਂ ਜੋ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਪਤਾ ਲੱਗ ਸਕੇ ਕਿ ਇਹ ਇੱਕ ਭਰਤੀ ਹੈ ਜੋ ਕਿ ਕਰੋਨਾ ਦੇ ਬੱਚੇ ਲੈ ਕੇ ਜਾ ਰਹੇ ਹਨ, ਪਰ ਪੁਰਾਣੇ ਬੱਚਿਆਂ ਨੂੰ ਕੋਈ ਇਸ ਵਿੱਚ ਮੌਕਾ ਨਹੀਂ ਮਿਲ ਰਿਹਾ। ਤਾਂ ਇਸ 'ਤੇ ਕਾਰਵਾਈ ਕੀਤੀ ਜਾਵੇ ਅਤੇ ਇਸ ਭਰਤੀ ਵਿੱਚ ਪੇਪਰ ਲਿੱਤਾ ਜਾਵੇ। ਧੰਨਵਾਦ ਜੀ।